ਯੂਨਾਨ ਦੇ ਅਲੈਗਜ਼ੈਂਡਰੀਆ ਸ਼ਹਿਰ ਤੋਂ ਹੀਰੋ ਨਾਮ ਦੇ ਇੱਕ ਬੰਦੇ ਨੇ ਇੱਕ ਯੰਤਰ ਬਣਾਇਆ ਜੋ ਕਿ ਭਾਫ਼ ਦੇ ਜ਼ੋਰ ਨਾਲ ਚੱਲਦਾ ਸੀ। ਇਹ ਯੰਤਰ ਦਾ ਨਾਮ ਏਓਲੀਪਾਈਲ ਜਾਂ ਹੀਰੋ ਦਾ ਇੰਜਨ ਵੀ ਕਿਹਾ ਜਾਂਦਾ ਹੈ। ਪਾਣੀ ਨੂੰ ਗੋਲ ਗੋਲੇ ਵਿੱਚ ਭਾਫ਼ ਲਈ ਉਬਾਲਿਆ ਜਾਂਦਾ ਹੈ ਜੋ ਨੋਜ਼ਲ ਰਾਹੀਂ ਨਿਕਲਦਾ ਹੈ। ਇਹ ਏਓਲੀਪਾਈਲ ਜਾਂ ਹੀਰੋ ਦੇ ਇੰਜਨ ਦਾ ਇੱਕ ਹੋਰ ਨਮੂਨਾ ਹੈ। ਪਾਣੀ ਨੂੰ ਭਾਫ਼ ਲਈ ਉਬਾਲਿਆ ਜਾਂਦਾ ਹੈ ਜੋ ਨੋਜ਼ਲ ਰਾਹੀਂ ਨਿਕਲਦਾ ਹੈ।